ਤੁਹਾਨੂੰ ਡਰਾਉਣੇ ਸੁਪਨੇ ਆਉਂਦੇ ਨੇ, ਭੂਤ ਚੜੇਲਾਂ ਆ ਕੇ ਤੁਹਾਡੀ ਹਿੱਕ ਤੇ ਚੜ੍ਹ ਜਾਂਦੀਆਂ ਨੇ, ਤੇ ਚੰਗੀ ਗੱਲ ਆ, ਮਾੜੀ ਗੱਲ ਨਹੀਂ? ਇੱਕ ਸਾਡੀ ਭੈਣ ਦਾ ਕਮੈਂਟ ਕਮੈਂਟ ਇਹ ਸੀਗਾ ਕਿ ਮੈਂ ਬੁਰੇ ਸੁਪਨਿਆਂ ਤੋਂ ਬੜੀ ਪੀੜਤ ਆ, ਰਾਤ ਨੂੰ ਰੋਜ਼ ਮੈਨੂੰ ਡਰਾਉਣੇ ਡਰਾਉਣੇ ਸੁਪਨੇ, ਪੁੱਠੇ ਪੁੱਠੇ ਸੁਪਨੇ ਆਉਂਦੇ ਆ। ਚੰਗੀ ਗੱਲ ਆ ਬੁਰੇ ਸੁਪਨੇ ਆਉਂਦੇ ਆ? ਕਿਉਂ ਚੰਗੀ ਗੱਲ ਆ ਕਿ ਜੇਕਰ ਸੁਪਨੇ ਤੁਹਾਨੂੰ ਬੁਰੇ ਨਾ ਨਾ ਆਉਣ ਤਾਂ ਤੁਸੀਂ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਹੀ ਪਾਗਲ ਹੋ ਜਾਓਗੇ। ਹੁਣ ਤੁਸੀਂ ਕਹੋਗੇ ਕਿ ਫਿਰ ਉਹਦਾ ਤਾਂ ਕੋਈ ਹੱਲ ਹੀ ਨਹੀਂ, ਕਿਉਂਕਿ ਜਦੋਂ ਸੁਪਨਾ ਹੁੰਦਾ ਮੰਨ ਲਓ ਬੁਰਾ, ਉਦੋਂ ਤਾਂ ਸੱਚੀ ਸਾਨੂੰ ਲੱਗਦਾ ਵੀ ਇਹ ਸੱਚੀ ਮੁੱਚੀ ਸਾਡੇ ਨਾਲ ਇਹ ਚੀਜ਼ ਹੋ ਗਈ ਆ। ਪਤਾ ਲੱਗ ਜਾਂਦਾ ਵੀ ਹਾਂ, ਕੋਈ ਭੂਤ ਚੜੇਲ ਚੜ੍ਹਿਆ ਬੈਠਾ ਹਿੱਕ ਦੇ ਉੱਪਰ ਔਰ ਮਾਰੂਗਾ, ਹੁਣ ਹੁਣ ਨਹੁੰਆਂ ਦੇ ਨਾਲ ਪਾੜੂਗਾ ਸਰੀਰ ਨੂੰ, ਔਰ ਉਹ ਸੇਮ ਤਕਲੀਫ ਅਸੀਂ ਮਹਿਸੂਸ ਕਰਦੇ ਹਾਂ ਜਿੱਦਾਂ ਕਿ ਰੀਅਲ ਦੇ ਵਿੱਚ ਸਾਨੂੰ ਕੋਈ ਵੱਢੂ ਟੁੱਕੂਗਾ ਤੇ ਸਾਨੂੰ ਪਤਾ ਲੱਗੂਗਾ। ਜਿੰਨੀ ਤਕਲੀਫ ਸਾਨੂੰ ਰੀਅਲ ਦੇ ਵਿੱਚ ਵੱਢਣ ਟੋਕਣ ਨਾਲ ਹੁੰਦੀ, ਉਨੀ ਸੁਪਨੇ 'ਚ ਹੋ ਜਾਂਦੀ ਆ। ਪਰ ਇਹ ਸੁਪਨਾ ਸ਼ੁਭ ਆ ਔਰ ਇਹ ਆਉਂਦਾ ਕਿਉਂ ਆ? ਸਭ ਤੋਂ ਪਹਿਲੀ ਗੱਲ ਤੇ ਆਪਾਂ ਇਹ ਕਰਦੇ ਹਾਂ, ਸਰੀਰ ਨੂੰ ਖੁਰਾਕ ਦਿੰਦੇ ਹਾਂ ਅਸੀਂ। ਮੰਨ ਲਓ ਬਹੁਤ ਹੈਵੀ ਖਾ ਲਿਆ ਕੁਛ, ਅਸੀਂ ਬਹੁਤ ਮਾੜਾ ਖਾ ਲਿਆ ਕੁਛ, ਫਿਰ ਸਰੀਰ ਕੀ ਕਰਦਾ ਹੈ ਜੀ? ਸਰੀਰ ਕੱਢ ਦਿੰਦਾ ਹੈ, ਮਤਲਬ ਲੂਜ ਮੋਸ਼ਨ ਹੋ ਜਾਣਗੇ ਜਾਂ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਰੀਰ ਜਿਹੜਾ ਜੀ ਉਹ ਆਪਣੇ ਆਪ ਦੇ ਵਿੱਚੋਂ ਉਹ ਗੰਦੀ ਮੰਦੀ ਚੀਜ਼ ਨੂੰ ਕੱਢ ਦਿੰਦਾ। ਜਦੋਂ ਇੱਕ ਦੋ ਵਾਰੀ ਉਲਟੀਆਂ ਟੱਟੀਆਂ ਲੱਗਦੀਆਂ ਨਾ, ਤਾਂ ਸਾਨੂੰ ਅਕਲ ਆ ਜਾਂਦੀ ਆ ਵੀ ਅਸੀਂ ਹੁਣ ਚੱਜ ਦੀ ਚੀਜ਼ ਖਾਣੀ। ਸਾਡੇ ਸਰੀਰ ਨੂੰ ਉਹ ਜਿਹੜੀ ਗੰਦੀ ਮੰਦੀ ਚੀਜ਼ ਹੈ ਨਾ, ਉਹ ਨਹੀਂ ਸਿਖਾਉਂਦੀ, ਤੇ ਸਰੀਰ ਜਿਹੜਾ ਜੀ ਟੱਟੀਆਂ ਉਲਟੀਆਂ ਲਾ ਕੇ ਉਹ ਕੱਢ ਦਿੰਦਾ ਸਮਾਨ ਵਿੱਚੋਂ। ਸਰੀਰ ਦੀ ਖੁਰਾਕ ਦਾ ਤਾਂ ਅਸੀਂ ਰੱਖ ਲੈਂਦੇ ਜੀ ਧਿਆਨ, ਪਰ ਮਨ ਦੀ ਖੁਰਾਕ ਦਾ ਅਸੀਂ ਬਿਲਕੁਲ ਹੀ ਧਿਆਨ ਨਹੀਂ ਰੱਖਦੇ। ਹੁਣ ਮੰਨ ਲਓ ਕੋਈ ਬੰਦਾ ਤੁਹਾਨੂੰ ਰੂੜੀ ਤੋਂ ਫੜ ਕੇ ਥੋੜ੍ਹਾ ਜਿਹਾ ਗੋਹਾ ਖਵਾਉਣ ਦੀ ਕੋਸ਼ਿਸ਼ ਕਰੇ, ਤੁਸੀਂ ਖਾਓਗੇ? ਨਹੀਂ ਖਾਓਗੇ। ਪਰ ਦਿਮਾਗ ਦੇ ਵਿੱਚ ਤੁਹਾਡੇ 'ਚ ਕੋਈ ਬੰਦਾ ਆ ਕੇ ਗੰਦ ਪਾ ਜਾਂਦਾ ਆ, ਚੁਗਲੀਆਂ ਕਰ ਜਾਂਦਾ ਆ, ਕੋਈ ਜਨਾਨੀ ਆ ਕੇ ਚੁਗਲੀਆਂ ਕਰ ਜਾਂਦੀ ਦੋ ਤਿੰਨ ਘੰਟੇ, ਤੁਸੀਂ ਆਰਾਮ ਨਾਲ ਉਹਨੂੰ ਦਿਮਾਗ ਦੇ ਵਿੱਚ ਲੈ ਲੈਂਦੇ ਜੇ। ਤੁਸੀਂ ਨਿਊਜ਼ ਸੁਣਦੇ ਜੇ ਪੁੱਠੇ ਸਿੱਧੇ, ਪੁੱਠੀਆਂ ਪੁੱਠੀਆਂ ਫਿਲਮਾਂ ਵੇਖਣੀਆਂ ਨੇ, ਪੁੱਠੇ ਪੁੱਠੇ ਡਰਾਮੇ। ਡਰਾਮੇ ਤਾਂ ਮੈਂ ਵੇਖਿਆ ਕਿ ਸਾਡੀਆਂ ਭੈਣਾਂ ਐਡੀਆਂ ਐਡੇ ਖਤਰਨਾਕ ਵਹਿੰਦੀਆਂ ਨੇ, ਚਾਚੀ ਤਾੜਕਾ ਟਾਈਪ ਜਨਾਨੀਆਂ ਜਿਹੜੀਆਂ ਨੇ ਜੀ, ਐਡੇ ਐਡੇ ਖਤਰਨਾਕ ਛੜਯੰਤਰ ਕਰਦੀਆਂ ਨੇ ਕਿ ਮਤਲਬ ਕਮਾਲ ਹੋ ਜਾਂਦੀ ਆ। ਔਰ ਇਹ ਸਾਰਾ ਜਦੋਂ ਤੁਸੀਂ ਕੂੜਾ ਕਰਕਟ ਅੰਦਰ ਲੈ ਲੈਣਾ, ਸਾਰਾ ਦਿਨ ਕੰਜ਼ਿਊਮ ਕਰੀ ਜਾਣਾ, ਕੰਜ਼ਿਊਮ ਕਰੀ ਜਾਣਾ, ਤੇ ਦਿਮਾਗ ਦੇ ਕੋਲ ਫਿਰ ਇੱਕੋ ਇੱਕ ਰਸਤਾ, ਜਦੋਂ ਤੁਸੀਂ ਬੇਹੋਸ਼ ਹੋ ਜਾਓ ਉਦੋਂ ਫਿਰ ਉਹ ਟੱਟੀਆਂ ਉਲਟੀਆਂ, ਜਦੋਂ ਸਰੀਰ ਆਪਣੇ ਸਫਾਈ ਕਰ ਦਿੰਦਾ ਆ ਲੂਜ਼ ਮੋਸ਼ਨ ਨਾਲ, ਉਲਟੀਆਂ ਦੇ ਨਾਲ, ਉੱਦਾਂ ਹੀ ਜਿਹੜਾ ਸਾਡਾ ਮਨ ਆ ਜੋ ਸੁਪਨਿਆਂ ਦੇ ਰੂਪ ਦੇ ਵਿੱਚ ਉਹਨੂੰ ਕੱਢ ਦਿੰਦਾ ਆ। ਇਸ ਕਰਕੇ ਜ਼ਰੂਰੀ ਆ ਜੋ ਤੁਸੀਂ ਕੰਜ਼ਿਊਮ ਕਰੋਗੇ, ਇੱਦਾਂ ਦੀਆਂ ਚੀਜ਼ਾਂ ਹੀ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਣ। ਜਿਹੜਾ ਦੱਬਾ ਵੀ ਪੈਂਦਾ ਉਹ ਵੀ ਇਹੋ ਹੀ ਆ। ਸਬਕੌਂਸ਼ੀਅਸ ਨੇ ਆਪਣਾ ਗੰਦ ਤੇ ਅੰਦਰ ਰੱਖਣਾ ਨਹੀਂ, ਕਿਉਂਕਿ ਜੇ ਗੰਦ ਅੰਦਰ ਰਹਿ ਗਿਆ ਫਿਰ ਤਾਂ ਤੁਸੀਂ ਦਿਹਾੜੀ ਨਹੀਂ ਕੱਢਦੇ, ਪਾਗਲ ਹੋ ਜਾਓਗੇ। ਇਸ ਕਰਕੇ ਸੁਪਨੇ ਸ਼ੁਭ ਨੇ, ਸੁਪਨੇ ਚੰਗੇ ਨੇ। ਤੁਹਾਨੂੰ ਡਰਾਉਣੇ ਸੁਪਨੇ ਆਉਂਦੇ ਨੇ, ਭੂਤ ਚੜੇਲਾਂ ਆ ਕੇ ਤੁਹਾਡੀ ਹਿੱਕ ਤੇ ਚੜ੍ਹ ਜਾਂਦੀਆਂ ਨੇ, ਤੇ ਚੰਗੀ ਗੱਲ ਆ, ਮਾੜੀ ਗੱਲ ਨਹੀਂ। ਜੇਕਰ ਤੁਸੀਂ ਚਾਹੁੰਦੇ ਜੇ ਕਿ ਇੱਦਾਂ ਦੇ ਸੁਪਨੇ ਤੁਹਾਨੂੰ ਨਾ ਆਉਣ, ਤਾਂ ਫਿਰ ਤੁਹਾਡਾ ਹੱਲ ਇਹੋ ਹੀ ਆ ਜੀ ਕਿ ਤੁਸੀਂ ਇਹ ਜਿਹੜੀਆਂ ਗਲਤ ਖੁਰਾਕ ਆ ਨਾ ਦਿਮਾਗ ਦੀ, ਉਹਨੂੰ ਬੰਦ ਕਰ ਦਿਓ। ਗੁਰਬਾਣੀ ਸੁਣ ਲਓ, ਭਜਨ ਸੁਣ ਲਓ, ਪਾਠ ਕਰ ਲਓ, ਪੂਜਾ ਕਰ ਲਓ, ਗੁਣ ਗਾ ਲਓ ਪਰਮਾਤਮਾ ਦੇ, ਚੰਗਾ ਕੰਟੈਂਟ ਕੰਜ਼ਿਊਮ ਕਰ ਲਓ, ਔਰ ਮੈਂ ਤੇ ਕਹੂੰਗਾ ਵੀ ਕਾਹਨੂੰ ਚੰਗਾ ਵੀ ਕਿਉਂ ਕੰਜ਼ਿਊਮ ਕਰਨਾ, ਮੈਂ ਤਾਂ ਚਾਹੁੰਦਾ ਸੁਪਨੇ ਆਉਣ ਹੀ ਨਾ, ਨਾ ਚੰਗੇ ਆਉਣ ਨਾ ਮਾੜੇ ਆਉਣ। ਉਹਦੇ ਲਈ ਫਿਰ ਧਿਆਨ ਕਰੋ। ਧਿਆਨ ਦੀਆਂ ਵਿਧੀਆਂ ਮੈਂ ਦੱਸੀਆਂ ਨੇ, ਇੱਕ ਵਿਧੀ ਦੱਸੀ ਆ, ਅਗਲੀਆਂ ਹੋਰ ਵੀ ਵਿਧੀਆਂ ਮੈਂ ਦੱਸਾਂਗਾ, ਦੱਸਦਾ ਰਹਾਂਗਾ, ਜੁੜੇ ਰਹੋ। ਤੇ ਹੋਰ ਵੀ ਬੜੇ ਬੜੇ ਵਿਦਵਾਨ ਨੇ ਸਾਡੇ ਬੰਦੇ ਬੈਠੇ, ਹਿੰਦੀ ਭਾਸ਼ਾ ਦੇ ਵਿੱਚ ਵੀ ਬਹੁਤ ਵਿਦਵਾਨ ਨੇ। ਓਸ਼ੋ ਨੂੰ ਸੁਣਨਾ ਸ਼ੁਰੂ ਕਰੋ, ਮਨ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਸੰਸਾਰ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪਰਮਾਤਮਾ ਨੂੰ ਜਾਣੋ, ਫਿਰ ਪਰਮਾਤਮਾ ਦੇ ਪ੍ਰੇਮ 'ਚ ਰਹਿਣਾ ਸ਼ੁਰੂ ਕਰ ਦਿਓ, ਕੁਦਰਤ ਦੇ ਨਾਲ ਰਹਿਣਾ ਸ਼ੁਰੂ ਕਰ ਦਿਓ, ਤੁਹਾਡੇ ਸੁਪਨੇ ਘਟਦੇ ਜਾਣਗੇ। ਅੱਜ ਤੁਸੀਂ ਗਲਤ ਚੀਜ਼ਾਂ ਵੇਖਣੀਆਂ ਬੰਦ ਕਰਤੀਆਂ ਨਾ, ਤਾਂ ਹੋ ਸਕਦਾ ਕੁਝ ਦਿਨ ਆਉਂਦੇ ਰਹਿਣ ਸੁਪਨੇ। ਜਿਉਂ-ਜਿਉਂ ਤੁਹਾਡੇ ਮਨ ਦੀ ਖੁਰਾਕ ਬਦਲੀ ਜਾਊਗੀ, ਤੁਹਾਡਾ ਮਨ ਚੇਂਜ ਹੋਣਾ ਸ਼ੁਰੂ ਹੋ ਜਾਊਗਾ, ਤੁਸੀਂ ਹੋਰ ਜ਼ਿਆਦਾ ਸ਼ਾਂਤ, ਸੁਖੀ ਔਰ ਨਜ਼ਾਰੇਦਾਰ ਹੋ ਜੂ ਤੁਹਾਡਾ ਕੰਮ ਦਿਨੋਂ ਦਿਨ। ਦਿਨੋਂ ਦਿਨ ਸੁਪਨੇ ਚੰਗੇ ਵੀ ਨਹੀਂ ਮਾੜੇ ਵੀ ਬੰਦ ਹੋ ਜਾਣਗੇ। ਤੁਸੀਂ ਗਹਿਰੀ ਆਨੰਦ ਦੀ ਅਵਸਥਾ ਦੇ ਵਿੱਚ, ਗਹਿਰੇ ਆਨੰਦ, ਗਹਿਰੇ ਰਿਲੈਕਸੇਸ਼ਨ ਦੇ ਵਿੱਚ ਸੌਂਗੇ। ਵਿਚਾਰ ਤਾਂ ਵਿਚਾਰ ਹੀ ਨੇ, ਸੁਪਨੇ ਤਾਂ ਸੁਪਨੇ ਨੇ, ਚੰਗੇ ਕੀ ਜਾਂ ਮਾੜੇ ਕੀ, ਚਾਹੇ ਚੰਗੇ ਵਿਚਾਰ ਨੇ ਚਾਹੇ ਮਾੜੇ ਵਿਚਾਰ ਨੇ, ਦੋਵਾਂ ਨੂੰ ਕੰਜ਼ਿਊਮ ਕਰਨਾ ਬੰਦ ਕਰ ਦਿਓ ਤਾਂ ਸੁਪਨੇ ਬੰਦ ਹੋ ਜਾਣਗੇ।